ਅੱਜ ਮਾਨਯੋਗ ਮੁੱਖ ਮੰਤਰੀ ਜੀ ਪੰਜਾਬ ਨੇ ਪੰਜਾਬ ਸਰਕਾਰ ਦਾ ਜਿਹੜਾ ਹੈਲੀਕਾਪਟਰ ਆ ਉਹ ਬਰਦਾਸਪੁਰ ਤੇ ਪਠਾਨਕੋਟ ਦੇ ਜਿਹੜੇ ਹੜ੍ਹਨਾ ਪ੍ਰਭਾਵ ਖੇਤਰ ਆ ਉਹਨਾਂ ਦੇ ਵਿੱਚ ਸੂਰਜੀ ਸਪਲਾਈ ਲਈ ਤੇ ਉੱਥੋਂ ਪਬਲਿਕ ਨੂੰ ਬਾਹਰ ਕੱਢਣ ਲਈ ਉਹਨਾਂ ਨੂੰ ਰੈਸਕਿਊ ਕਰ ਲਈ ਜਿਹੜਾ ਹੈਗਾ ਆ ਉਹ ਪ੍ਰਦਾਨ ਕੀਤਾ ਗਿਆ ਤੇ ਉਸੇ ਲੜੀ ਦੇ ਵਿੱਚ ਅਸੀਂ ਇੱਥੋਂ ਪਠਾਨਕੋਟ ਤੋਂ ਡਿਪਟੀ ਕਮਿਸ਼ਨਰ ਜਿਹੜੇ ਪਠਾਨਕੋਟ ਦਾ ਦਿੱਤੇ ਉੱਪਰ ਤੇ ਮੈਂ ਤੇ ਬਾਕੀ ਹੋਰ ਸਾਰੀ ਐਡਮਿਨਿਸਟ੍ਰੇਸ਼ਨ ਦੀ ਟੀਮ ਨੇ ਤੇ ਅੱਜ ਉਥੋਂ ਜਿਹੜਾ ਹੈਲੀਕਾਪਟਰ ਆ ਇਹ ਫੁੱਲ ਲੋਡ ਜਿਹੜਾ ਹੈਗਾ ਫੂਡ ਤੇ ਜਾ ਗਿਆ ਔਰ ਉਹਨਾਂ ਜਗ੍ਹਾ ਦੀ ਵੀ ਨਿਸ਼ਾਨਦੇਹੀ ਕਰਨ ਵਾਸਤੇ ਜਿਹੜੇ ਪੁਲਿਸ ਆਫੀਸਰ ਨਾਲ ਗਏ ਉਹਨਾਂ ਨੇ ਕਿਹਾ ਗਿਆ ਕਿ ਜਿੱਥੇ ਵੀ ਕਿਤੇ ਲੱਗਦਾ ਕਿ ਉਹ ਖੇਤਰ ਪਾਣੀ ਨਾਲ ਸੇਪਾਸੀ ਪਿੱਤਰਿਆ ਹੋਇਆ ਤੇ ਸਹਾਇਤਾ ਲਈ ਨਹੀਂ ਕੋਈ ਵੀ ਪਹੁੰਚ ਰਿਹਾ ਕਿ ਪੰਜਾਬ ਸਰਕਾਰ ਦੇ ਹੈਲੀਕਾਪਟਰ ਉਥੇ ਹਰ ਜਗ੍ਹਾ ਤੇ ਜਾਵੇਗਾ ਕਿ ਜਿੱਥੇ ਫੂਡ ਦੀ ਲੋੜ ਆ, ਰੈਸਕਿਊ ਕਰਨ ਦੀ ਲੋੜ ਆ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਜ਼ਰੂਰਤ ਹੈਗੀ ਆ ਉੱਥੇ ਇਹ ਜਿਹੜੀ ਹੈ ਲਗਾ ਹੈਲੀਕਾਪਟਰ ਰਾਹੀਂ ਕੂਰੀ ਕੀਤੀ ਜਾਏਗੀ ਪਰ ਇਹ ਕਾਰਵਾਈ ਅਜੇ ਨਹੀਂ ਅਗਲੇ ਵੀ ਜਿਹੜੀ ਹੈਗੀ ਆ ਕੁਝ ਦਿਨਾਂ ਤੱਕ ਜਦ ਤੱਕ ਇਹ ਕਾਰਵਾਈ ਸਾਰੀ ਮੁਕੰਮਲ ਨਹੀਂ ਹੋ ਜਾਂਦੀ ਰੈਸਕਿਊ ਪੂਰਾ ਨਹੀਂ ਹੋ ਜਾਂਦਾ ਇਸੇ ਤਰੀਕੇ ਨਾਲ ਚਲਦੀ ਰਹੇ ਧੰਨਵਾਦ